ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕੁਝ ਪਾਰਸਲ ਜੋ ਆਪਾਂ Amazon ਤੋਂ ਮੰਗਵਾਏ ਸੀਗੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ Amazon ਤੋਂ ਸਮਾਨ ਮੰਗਵਾਉਂਦੇ ਰਹਿੰਦੇ ਹਾਂ, ਬਹੁਤ ਵਧੀਆ ਐਪ ਹੈ ਤੇ ਉਹਨਾਂ ਦਾ ਭੇਜਿਆ ਹੋਇਆ ਸਮਾਨ ਵੀ ਬਹੁਤ ਵਧੀਆ ਹੁੰਦਾ ਆ। ਤੇ ਵੈਸੇ ਇਹ ਪਾਰਸਲ ਜਿਹੜੇ ਆ ਪਿੰਡ ਦੇ ਵਿੱਚ ਹੁਣ ਸਪਲਾਈ ਨਹੀਂ ਹੁੰਦੇ, ਸਾਡੇ ਪਿੰਡ ਦੇ ਵਿੱਚ ਤਾਂ ਨਹੀਂ ਪਹੁੰਚਦੇਗੇ ਤੇ ਸ਼ਹਿਰ ਆਪਾਂ ਕਿਸੇ ਦੇ ਐਡਰੈਸ ਤੇ ਮੰਗਵਾਉਂਦੇ ਆ। ਤੇ ਇਸ ਕਰਕੇ ਆਪਾਂ ਜਦੋਂ ਲੈ ਕੇ ਆਏ ਸੀਗੇ, 2 ਦਿਨ ਪਹਿਲਾਂ ਹੀ ਪਾਰਸਲ ਆ ਗਏ ਸੀਗੇ ਘਰੇ, ਓਪਨ ਕਰਕੇ ਦੇਖ ਲਏ ਸੀਗੇ, ਪਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਕਿਉਂਕਿ ਆਪਣੇ ਆਏ ਹੋਏ ਸੀਗੇ ਗੈਸਟ, ਇਸ ਕਰਕੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ, ਕਾਫੀ ਬਿਜੀ ਸੀਗੇ। ਤੇ ਅੱਜ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦਾਂ ਤੇ ਜਿੰਨਾ ਕੁ ਮੈਨੂੰ ਰੇਂਜ ਧਿਆਨ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ ਤੇ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਵੀ ਦੇ ਦੂੰਗੀ, ਅਗਰ ਤੁਹਾਨੂੰ ਇਹ ਸਮਾਨ ਵਧੀਆ ਲੱਗਿਆ ਤਾਂ ਤੁਸੀਂ ਵੀ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਹੈਗਾ ਜੀ ਇਹ Facewash, anti acne face wash ਹੈਗਾ। ਇਹ ਮਨਵੀਰ ਯੂਜ਼ ਕਰਦਾ ਹੁੰਦਾ ਤੇ ਕਾਫੀ ਟਾਈਮ ਤੋਂ ਯੂਜ਼ ਕਰ ਰਿਹਾ ਤੇ ਇਸ ਕਰਕੇ ਇਹਦਾ ਰਿਜ਼ਲਟ ਇਹਨੂੰ ਬਹੁਤ ਵਧੀਆ ਲੱਗਿਆ ਤੇ ਇਸ ਕਰਕੇ ਇਹਨੇ ਸੈਕਿੰਡ ਟਾਈਮ ਵੀ ਇਹ ਮੰਗਵਾ ਲਿਆ। ਤੇ ਕਾਫੀ ਇਹ ਵੀ ਵੱਡਾ ਸਾਈਜ਼ ਹੈ ਨਾ, ਕਾਫੀ ਟਾਈਮ ਨਿਕਲ ਜਾਂਦਾ ਨਾ ਤੇ ਬਹੁਤ ਵਧੀਆ ਆ। ਹੁਣ ਜਿਵੇਂ ਗਰਮੀ ਹੈ ਤੇ ਗਰਮੀ ਦੇ ਵਿੱਚ ਜ਼ਿਆਦਾ ਐਕਨੇ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਹੈ। ਵੈਸੇ ਤਾਂ ਦੇਖੋ ਹੋਮ ਰੈਮੇਡੀ ਵੀ ਯੂਜ਼ ਕਰਦੇ ਰਹਿੰਦੇ ਆ ਇਸ ਵਾਸਤੇ, ਹੈ ਨਾ, ਵੀ ਜਿਵੇਂ ਐਲੋਵੇਰਾ ਵਗੈਰਾ ਜਿਹੜਾ ਹੁੰਦਾ ਆ ਤੇ ਉਹ ਵੀ ਕਰਦੇ ਆ ਤੇ Facewash ਇਹ ਯੂਜ਼ ਕਰ ਲੈਂਦੇ ਵੀ ਚਲੋ ਫੇਸ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਆ ਇਸ ਨਾਲ। ਤੇ ਦੂਸਰੀ ਚੀਜ਼ ਹੈਗੀ ਹੈ ਜੀ, ਇਹ ਇਹਨਾਂ ਨੇ ਮੰਗਵਾਏ ਆ ਜੋਕੀ ਦੀ vest. ਇਹ ਵੀ ਪਿਛਲੇ ਸਾਲ ਇੱਕ ਪੀਸ ਮੰਗਵਾਇਆ ਸੀਗਾ, ਬਹੁਤ ਵਧੀਆ ਰਿਜ਼ਲਟ ਹੈ ਇਹਦਾ ਤੇ ਬਹੁਤ ਵਧੀਆ ਸੌਫਟ ਤੇ ਫਲੈਕਸੀਬਲ ਹੈ। ਇਸ ਕਰਕੇ ਐਤਕੀ ਇਹਨਾਂ ਨੇ ਤਿੰਨ ਮੰਗਵਾ ਲਏ ਆ ਕਿਉਂਕਿ ਸੇਮ ਹੀ ਸਾਈਜ਼ ਹੋ ਜਾਂਦਾ ਮਨਵੀਰ ਤੇ ਮਨਵੀਰ ਦੇ ਡੈਡੀ ਦਾ, ਇਸ ਕਰਕੇ ਸੇਮ ਸਾਈਜ਼ ਹੀ ਮੰਗਵਾ ਲਿਆ। ਕਲਰ ਆਪਦੀ ਚੋਇਸ ਤੇ ਮੰਗਵਾ ਲਏ। ਇਹ ਵਾਲਾ ਇੱਕ ਹੈਗਾ ਆ ਤੇ ਦੂਸਰਾ ਆਪਾਂ ਆਹ ਵਾਲਾ ਮੰਗਵਾਇਆ। ਦੇਖੋ, ਇਹ ਓਪਨ ਕਰਕੇ ਦੇਖ ਰਹੇ ਸੀਗੇ ਅਸੀਂ ਇਹ ਵਾਲਾ, ਇਹ ਰਾਜਵਿੰਦਰ ਨੇ ਆਪਦੇ ਵਾਸਤੇ ਮੰਗਵਾਇਆ ਤੇ ਇੱਕ ਜਿਵੇਂ ਓਪਨ ਕਰ ਲਿਆ। ਇਹ ਦੇਖੋ, ਇਸ ਤਰ੍ਹਾਂ ਬੜਾ ਫਲੈਕਸੀਬਲ ਤੇ ਬੜਾ ਹੀ ਸੌਫਟ ਕੱਪੜਾ, ਚਾਹੇ ਗਰਮੀ ਸਿਆਲ ਦੋਨਾਂ ਦੇ ਵਿੱਚ ਯੂਜ਼ ਕਰੋ ਨਾ। ਤੇ ਇਸ ਦੇ ਇੱਕ ਪੀਸ ਦੀ ਰੇਂਜ ਹੈਗੀ 350। ਤੇ ਪਰ ਇਹਨੇ ਵੀ ਜਿਹੜਾ ਪਿਛਲੇ ਸਾਲ ਵੀ ਮੰਗਾਇਆ, ਉਹਦਾ ਵੀ ਕਲਰ ਵੀ ਉਵੇਂ ਹੀ ਪਿਆ ਹੈ, ਇੰਨਾ ਵਾਸ਼ ਕੀਤਾ ਹੈ, ਕਲਰ ਵੀ ਉਵੇਂ ਹੀ ਪਿਆ ਹੈ ਤੇ ਵੈਸੇ ਵੀ ਬਹੁਤ ਵਧੀਆ ਆ, ਸੌਫਟ ਹੈ ਬਿਲਕੁਲ। ਤੇ ਗਰਮੀ ਸਿਆਲ 'ਚ ਦੋਨੇ ਯੂਜ਼ ਕਰ ਲੈਂਦੇ ਆ। ਤੇ ਹੁਣ ਮੈਂ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਦੀ ਮੇਨ ਚੀਜ਼ ਹੈ ਉਹ ਦਿਖਾ ਰਹੀ ਹਾਂ। ਹਾਂਜੀ, ਇਹ ਚੀਜ਼ ਮੰਗਾਈ ਹੈ ਸਪੈਸ਼ਲ, ਠੀਕ ਹੈ। ਇਹ ਮੈਂ ਆਪਦੇ ਵਾਸਤੇ ਮੰਗਾਈ ਹੈ, ਸਮਝ ਲਓ ਵੀ ਮੇਰੇ ਵਾਸਤੇ ਹੀ ਹੈ, ਕਿਉਂਕਿ ਮੇਰਾ ਬਹੁਤ ਟਾਈਮ ਦਾ ਮਨ ਸੀਗਾ ਵੀ ਮੈਂ ਇਹ ਚੀਜ਼ ਮੰਗਵਾਵਾਂ, ਇਸ ਨੂੰ ਯੂਜ਼ ਕਰਾਂ। ਤੇ ਹੁਣ ਆਪਾਂ ਇਸ ਤੇ ਵੀਡੀਓ ਬਣਾਵਾਂਗੇ, ਯੂਜ਼ ਕਰਾਂਗੇ ਤੇ ਇਹਦਾ ਰਿਜ਼ਲਟ ਕਿਹੋ ਜਿਹਾ ਰਹੂਗਾ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਸ ਕਰਕੇ ਬਣੇ ਰਹਿਣਾ ਵੀਡੀਓ ਦੇ ਨਾਲ। ਤੇ ਹੁਣ ਆਪਾਂ ਇਸ ਨੂੰ ਕਰਦੇ ਹਾਂ ਕੱਟ ਤੇ ਸ਼ੁਰੂ ਕਰਦੇ ਹਾਂ, ਨਾਲੇ ਤੁਹਾਨੂੰ ਦੱਸਦੇ ਹਾਂ ਵੀ ਕੀ ਚੀਜ਼ ਆ। ਬਾਕੀ ਤੁਸੀਂ ਗੈਸ ਕਰਕੇ ਦੱਸ ਦਿਓ ਵੀ ਇਹ ਕੀ ਚੀਜ਼ ਹੈਗੀ ਹੈ ਜੀ। ਚਲੋ ਪੂਰੀ ਵੀਡੀਓ ਦੇਖ ਲੈਣਾ, ਤੁਹਾਨੂੰ ਪਤਾ ਲੱਗ ਜੂਗਾ ਜੀ।
ਇਹ ਜਿਵੇਂ ਆਪਾਂ ਗੇਟ ਲਾਏ ਹੁੰਦੇ ਆ ਤੇ ਗੇਟਾਂ ਦੇ ਥੱਲੇ ਰਹਿ ਜਾਂਦੇ ਆ ਸਪੇਸ, ਐਵੇਂ ਜਗ੍ਹਾ ਰਹਿ ਜਾਂਦੀ ਹੈ ਨਾ, ਕਈ ਵਾਰੀ ਫਰਸ਼ ਉੱਚਾ ਨੀਵਾਂ ਹੋਵੇ ਜਾਂ ਵੈਸੇ ਹੀ। ਤੇ ਇਸ ਵਿੱਚ ਜਦੋਂ ਹਨੇਰੀ ਵਗੈਰਾ ਆਉਂਦੀ, ਰੇਤਾ ਬਹੁਤ ਜਾਂਦਾ, ਤੇ ਇਸ ਤੋਂ ਬਚਣ ਵਾਸਤੇ ਆਪਾਂ ਇਹ ਮੰਗਾਏ ਆ ਜੀ। ਤੇ ਚਲੋ ਜੀ, ਰੇਟ ਵੀ ਸ਼ੇਅਰ ਕਰਦੇ ਤੁਹਾਡੇ ਨਾਲ, ਨਾਲੇ ਲਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਇਹ ਲੱਗਦਾ ਆ। ਤੇ ਇਹ ਆਪਾਂ ਜਿਵੇਂ ਕਿ ਆਹ 1 ਮੀਟਰ ਦਾ, ਇਹ ਵੀ 1 ਮੀਟਰ ਦਾ, 39 39 ਇੰਚ ਦੇ ਆ, 2 ਮੀਟਰ ਦੇ। ਇਸ ਤਰ੍ਹਾਂ ਦੇ ਦੋ ਬੰਡਲ ਆਪਾਂ ਮੰਗਵਾਏ ਆ, ਯਾਨੀ ਕਿ ਚਾਰ ਇਸ ਤਰ੍ਹਾਂ ਦੇ ਪੀਸ ਹੈਗੇ ਵਿੱਚ। ਤੇ ਇਹ ਆਪਾਂ ਨੂੰ ਪਏ ਆ 430 ਦੇ। ਤੇ ਵੈਸੇ ਜੇ ਇੱਕ ਲੈਂਦੇ ਸੀਗੇ, ਉਹ ਕੋਸਟਲੀ ਪੈਂਦਾ ਸੀਗਾ, ਇਸ ਕਰਕੇ ਅਸੀਂ ਇੱਕ ਵਾਰੀ ਦੋ ਮੰਗਵਾ ਲਏ ਤੇ ਇਹਨਾਂ ਦਾ ਯੂਜ਼ ਕਰਕੇ ਦੇਖਦੇ, ਕਿਉਂਕਿ ਆਪਾਂ ਵੀ ਫਸਟ ਟਾਈਮ ਯੂਜ਼ ਕਰ ਰਹੇ ਹਾਂ। ਤੇ ਇਹ ਹੋ ਗਏ ਚਾਰ, ਚਾਰ ਪੀਸ ਹੋ ਗਏ। ਤੇ ਹੁਣ ਅਸੀਂ ਵੈਸੇ ਗੇਟ ਵਗੈਰਾ ਨਾਪ ਲਏ ਸੀਗੇ, ਦੇਖਦੇ ਹਾਂ ਹੁਣ ਕਿੰਨਿਆਂ ਦੇ ਥੱਲੇ ਲੱਗ ਜਾਂਦੇ ਆ। ਚਲੋ ਜੀ, ਲਾਉਂਦੇ ਆ, ਕਰਦੇ ਆ ਸਟਾਰਟ। ਬਸ ਇੱਧਰੋਂ ਐਕਸਟਰਾ ਨਹੀਂ ਰੱਖਣਾ। ਚਲੋ ਜੀ, ਆਹ ਟੇਪ ਲੱਗੀ ਹੈ, ਪਹਿਲਾਂ ਇਸ ਟੇਪ ਨੂੰ ਲਾਉਂਦੇ ਆ ਤੇ ਫਿਰ ਪੇਸਟ ਕਰਾਂਗੇ। ਦੇਖਦੇ ਆ ਵੀ ਧੁੱਪ ਵਗੈਰਾ ਨਾਲ ਖਰਾਬ ਤਾਂ ਨਹੀਂ ਹੁੰਦੀ, ਵੈਸੇ ਤਾਂ ਧੁੱਪ ਆਉਂਦੀ ਨਹੀਂ ਗੀ।
ਦੂਜਾ ਪਾਸਾ ਨਹੀਂ, ਸਾਫ਼ ਪਾਸਾ ਲਾਉਣਾ।
ਉਧਰੋਂ ਫੋਲਡ ਨਾ ਹੋਵੇ ਗੇਟ ਜਦੋਂ ਖੋਲੀਏ।
ਨਹੀਂ।
ਨਾਲ ਦੀ ਨਾਲ ਟੇਪ ਲਾ ਕੇ ਲਾ ਰਹੇ ਆ। ਕਲਰ ਥੋੜਾ ਜਿਹਾ ਡਾਰਕ ਰਹਿ ਗਿਆ ਨਾ, ਅਸੀਂ ਕੋਸ਼ਿਸ਼ ਕਰਦੇ ਸੀ ਇਹਦੇ ਨਾਲ ਮੈਚ ਕਰੀਏ। ਕੁਛ ਗੇਟ ਦਾ ਕਲਰ ਵੀ ਲਾਈਟ ਹੋ ਗਿਆ ਨਾ, ਕਾਫੀ ਟਾਈਮ ਹੋ ਗਏ ਕਰਾਇਆ ਹੋਇਆ। ਕਾਫੀ ਕਲਰ ਦਾ ਕਰਾਉਣਾ, ਉਹ ਸੇਮ ਹੋ ਜਾਊਗਾ ਫਿਰ, ਬਿਲਕੁਲ ਨਹੀਂ ਪਤਾ ਲੱਗਦਾ। ਇੱਧਰ ਥੋੜਾ ਜਿਹਾ ਵੱਡਾ ਹੈ, ਇਹ ਸਾਨੂੰ ਕੱਟਣਾ ਪਊਗਾ, ਕਿਉਂਕਿ ਜਦੋਂ ਗੇਟ ਬੰਦ ਕਰਦੇ ਆ ਫਿਰ ਵਿੱਚ ਆਊਗਾ, ਨਹੀਂ ਤਾਂ ਇੱਥੋਂ ਤੱਕ ਆਉਂਦਾ ਉਹ ਮੈਨੂੰ ਲੱਗਦਾ ਸ਼ਾਇਦ ਤੱਕ ਗੇਟ। ਕਰਕੇ ਦੇਖਾਂ। ਇਸ ਤਰ੍ਹਾਂ ਬੰਦ ਕਰਾਂਗੇ ਨਾ ਤੇ ਇੱਥੋਂ ਤੱਕ ਆਊਗਾ, ਫਿਰ ਉਸ ਹਿਸਾਬ ਨਾਲ ਆਪਾਂ ਨੂੰ ਲਾਉਣਾ ਪਊਗਾ। ਬੰਦ ਕਰਕੇ ਲਾਈਏ ਪਹਿਲਾਂ। ਚਲੋ, ਹੁਣ ਵਧੀਆ ਸੈੱਟ ਆਊਗਾ ਫਿਰ, ਹੈ ਨਾ, ਨਹੀਂ ਤਾਂ ਉਖੜਨਾ ਸੀਗਾ ਇੱਧਰੋਂ ਜੇ ਆਪਾਂ ਬਿਨਾਂ ਬੰਦ ਕੀਤੇ ਲਾਉਂਦੇ ਤਾਂ ਅਸੀਂ। ਪਰਮਾਨੈਂਟਲੀ ਲਾ ਦਈਏ, ਬੰਦ ਹੀ ਰਹੂਗਾ, ਨਾ ਕੋਈ ਖੋਲੋ ਨਾ ਰੇਤਾ ਮਿੱਟੀ ਜਾਓ ਅੰਦਰ। ਹੋਰ ਕੈਂਚੀ ਹੈਗੀ? ਲਓ ਜੀ, ਇੱਕ ਗੇਟ ਤੇ ਲਾਤਾ ਤੇ ਹੁਣ ਦੂਸਰੀ ਜਿਹੜੀ ਸਾਈਡ ਆ ਉਸ ਤੇ ਲਾ ਰਹੇ ਆ। ਫਿਰ ਉਸ ਤੋਂ ਬਾਅਦ ਦਿਖਾਵਾਂਗੇ ਵੀ ਕਿਵੇਂ ਲੱਗਦਾ।
ਲਓ ਜੀ, ਇੱਧਰ ਹੁਣ ਦੋਨਾਂ ਗੇਟਾਂ ਦੇ ਵਧੀਆ ਲੱਗ ਗਏ। ਤੇ ਇਹ ਹੈਗਾ ਬਾਹਰਲਾ ਗੇਟ। ਤੇ ਇੱਧਰ ਹੁਣ ਜਿਵੇਂ ਕਿ ਵਧੀਆ ਹਨੇਰੀ ਵਗੈਰਾ ਆਊਗੀ ਤੇ ਰੇਤਾ ਨਹੀਂ ਜਾਂਦਾ। ਆਪਾਂ ਦੂਸਰਾ ਬੰਡਲ ਖੋਲ੍ਹਦੇ ਹਾਂ। ਜਿਹੜੇ ਉਹ ਦੋ ਪੀਸ ਸੀਗੇ, ਮੀਟਰ ਮੀਟਰ ਦੇ ਸੀਗੇ, ਦੋਨਾਂ ਗੇਟਾਂ ਤੇ ਲੱਗ ਗਏ। ਹੁਣ ਇੱਧਰ ਇਸ ਕਮਰੇ ਦੇ ਵਿੱਚ ਲੱਗਿਆ ਹੋਇਆ ਏਸੀ, ਪਰ ਇੱਧਰ ਸਪੇਸ ਬਹੁਤ ਜ਼ਿਆਦਾ ਹੈ ਦੇਖੋ। ਤੇ ਇਹ ਵੈਸੇ ਗੇਟ ਹੈ ਵੀ ਸਹੀ ਨਹੀਂ, ਉਧਰੋਂ ਨੀਵਾਂ ਆ ਤੇ ਇੱਧਰੋਂ ਉੱਚਾ ਆ ਨਾ। ਤੇ ਹੁਣ ਇਸ ਤੇ ਲਾਉਨੇ ਆ, ਸੈੱਟ ਕਰਦੇ ਆ। ਇੱਧਰ ਫਿਰ ਗੈਪ ਬਣਿਆ ਹੋਇਆ ਨਾ, ਤੇ ਤਾਂ ਕਰਕੇ ਫਿਰ ਏਸੀ ਦੀ ਹਵਾ ਵੀ ਜਿਹੜੀ ਨਿਕਲਦੀ ਰਹਿੰਦੀ ਹੈ ਥੱਲੋਂ ਦੀ। ਵੈਸੇ ਇਹ ਰੂਮ ਹੈਗਾ ਆ ਬਿਲਕੁਲ ਲੋਬੀ ਦੇ ਅੰਦਰਲੀ ਸਾਈਡ, ਰੇਤਾ ਵਗੈਰਾ ਤਾਂ ਨਹੀਂ ਜਾਂਦਾ ਗਾ, ਪਰ ਇਸ ਦੀ ਇਹ ਪ੍ਰੋਬਲਮ ਸੀਗੀ ਵੀ ਏਸੀ ਦੀ ਹਵਾ ਜਿਹੜੀ ਕ੍ਰੋਸ ਹੁੰਦੀ ਰਹਿੰਦੀ ਹੈ, ਇਸ ਕਰਕੇ ਆਪਾਂ ਇੱਧਰ ਲਾ ਰਹੇ ਸੀਗੇ। ਆਪਾਂ ਲੋਬੀ ਵਾਲੇ ਗੇਟ ਦੇ ਲਾਇਆ ਸੀ ਨਾ, ਉਹਦੇ ਨਾਲ ਛੋਟਾ ਜਿਹਾ ਪੀਸ ਵੱਧ ਗਿਆ ਸੀਗਾ, ਉਹ ਪੀਸ ਆਪਾਂ ਕੱਟ ਲਿਆ ਤੇ ਇੱਧਰ ਲਾਤਾ, ਕਿਉਂਕਿ ਇਹ ਗੇਟ ਥੋੜਾ ਜਿਹਾ ਜਿਵੇਂ ਕਿ 39 ਇੰਚ ਤੋਂ ਥੋੜਾ ਜਿਹਾ ਵੱਡਾ ਸੀਗਾ ਤੇ ਉਹ ਪੀਸ ਇਹਦੇ ਨਾਲ ਲੱਗ ਗਿਆ, ਵਧੀਆ ਸੈੱਟ ਆ ਗਿਆ, ਇਕੁਅਲ ਹੋ ਗਿਆ, ਚਲੋ ਬਰਾਬਰ। ਲਓ ਜੀ, ਇਹਨਾਂ ਚੋਂ ਤਿੰਨ ਜਿਹੜੇ ਬੰਡਲ ਸੀਗੇ ਉਹ ਲੱਗ ਗਏ, ਹੁਣ ਇੱਕ ਬਚਿਆ ਤੇ ਇਹ ਆਪਾਂ ਜਾ ਰਹੇ ਹਾਂ ਹੁਣ ਪੌੜੀਆਂ ਤੇ, ਪੌੜੀਆਂ ਵਾਲੇ ਗੇਟ ਤੇ ਲਾਉਨੇ ਆ, ਕਿਉਂਕਿ ਜਦੋਂ ਪੌੜੀਆਂ ਬਣੀਆਂ ਹੁੰਦੀਆਂ ਲੋਬੀ ਦੇ ਵਿੱਚ, ਫਿਰ ਇਹੀ ਪ੍ਰੋਬਲਮ ਹੁੰਦੀ ਆ ਵੀ ਰੇਤਾ ਵਗੈਰਾ ਸਾਰਾ ਫਿਰ ਇੱਧਰ ਲੋਬੀ 'ਚ ਹੀ ਆਉਂਦਾ ਆ। ਤੇ ਦੇਖੋ, ਪਹਿਲਾਂ ਆਪਾਂ ਉੱਥੇ ਬਸ ਇੱਕ ਕੱਪੜਾ ਲਾ ਰੱਖਿਆ ਸੀਗਾ, ਤਾਂ ਉਹ ਕਈ ਵਾਰ ਹਨੇਰੀ ਨਾਲ ਨਿਕਲ ਵੀ ਜਾਂਦਾ ਤੇ ਕਈ ਵਾਰ ਗੇਟ ਵਗੈਰਾ ਖੋਲ੍ਹਦੇ ਆ ਨਾ ਤੇ ਇੱਧਰ ਉੱਧਰ ਕਰ ਦਿੰਦੇ ਆ। ਇਸ ਕਰਕੇ ਹੁਣ ਪਰਮਾਨੈਂਟਲੀ ਲੱਗ ਜੂਗਾ ਤੇ ਮੇਰੀ ਟੈਨਸ਼ਨ ਹੋ ਜੂਗੀ ਸਫਾਈਆਂ ਦੀ ਖਤਮ। ਇਸ ਨੂੰ ਪੇਸਟ ਕਰਨ ਤੋਂ ਪਹਿਲਾਂ ਧਿਆਨ ਰੱਖ ਲੈਣਾ ਵੀ ਇਹ ਜਿਵੇਂ ਕਿ ਥੋੜਾ ਜਿਹਾ ਸਾਫ਼ ਕਰ ਲੈਣਾ ਗੇਟਾਂ ਵਗੈਰਾ ਨੂੰ, ਰੇਤਾ ਵਗੈਰਾ ਹੁੰਦਾ ਨਾ, ਤੇ ਤਾਂ ਬਿਲਕੁਲ ਸਾਫ਼ ਕਰ ਲੈਣਾ। ਤੇ ਇਸ ਨੂੰ ਆਪਾਂ ਸਾਫ਼ ਕਰ ਲਿਆ ਹੁਣ, ਤੇ ਹੁਣ ਇਸ ਨੂੰ ਲਾਉਨੇ ਆ। ਜਿੱਧਰ ਆਪਾਂ ਛੱਤ ਤੇ ਆਏ ਹੋਏ ਸੀਗੇ ਤੇ ਥੋੜੀ ਥੋੜੀ ਹਵਾ ਚੱਲ ਰਹੀ ਹੈ, ਵੈਸੇ ਧੁੱਪ ਵੀ ਨਿਕਲ ਆਈ ਹੈ ਨਾ, ਇਸ ਕਰਕੇ ਅਸੀਂ ਇਹ ਕੰਮ ਟਾਈਮ ਸਿਰ ਹੀ ਕਰ ਰਹੇ ਸੀਗੇ। ਥੋੜਾ ਜਿਹਾ ਤੁਹਾਨੂੰ ਪਿੰਡ ਦਾ ਵੀ ਵਿਊ ਦਿਖਾ ਦਈਏ। ਇਸ ਤਰ੍ਹਾਂ ਦੇ ਲੱਗ ਰਿਹਾ ਸਾਡਾ ਪਿੰਡ। ਬਸ ਇੰਨਾ ਵੀ ਥੋੜਾ ਜਿਹਾ ਮੀਂਹ ਪੈ ਕੇ ਹਟੇ ਕਰਕੇ ਹੁਣ ਇੰਨਾ ਰੇਤਾ ਵਗੈਰਾ ਨਹੀਂ ਉੱਡਦਾ ਗਾ, ਤੇ ਜਦੋਂ ਪੂਰੀ ਲੋ ਪੈਣ ਲੱਗ ਗਈ, ਪੂਰੀਆਂ ਧੁੱਪਾਂ ਪੈਣ ਲੱਗ ਗਈਆਂ ਹਨਾ, ਤਾਂ ਫਿਰ ਰੇਤਾ ਬਹੁਤ ਆਉਂਦਾ। ਚਲੋ ਜੀ, ਇਹ ਆਪਣੇ ਚੌਥੇ ਗੇਟ ਤੇ ਵੀ ਲੱਗ ਗਿਆ। ਤੇ ਇੱਕ ਵਾਰੀ ਅਸੀਂ ਇਸ ਨੂੰ ਯੂਜ਼ ਕਰਕੇ ਦੇਖ ਲਈਏ ਹੈ ਨਾ ਵੀ ਕਿੰਨਾ ਟਾਈਮ ਸੈੱਟ ਰਹਿੰਦਾ ਵਧੀਆ, ਕਿਉਂਕਿ ਆਪਾਂ ਫਸਟ ਟਾਈਮ ਕਰ ਰਹੇ ਹਾਂ ਯੂਜ਼ ਇਸ ਨੂੰ, ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹ ਗੇਟ ਵੀ ਥੋੜਾ ਜਿਹਾ ਵੱਡਾ ਸੀਗਾ, ਜਿਵੇਂ ਕਿ 39 ਇੰਚ ਤੋਂ ਹਨਾ ਥੋੜਾ ਜਿਹਾ ਵੱਡਾ ਸੀਗਾ। ਤੇ ਜਿਹੜਾ ਪੀਸ ਉਹ ਇਹ ਆਪਾਂ ਇੱਕ ਹੋਰ ਕੱਟ ਕੀਤਾ ਹੋਇਆ, ਉਹ ਲਾ ਦਿੰਨੇ ਇੱਥੇ, ਤੇ ਫਿਰ ਵਧੀਆ। ਹੁਣ ਮੈਨੂੰ ਟੈਨਸ਼ਨ ਖਤਮ ਹਨੇਰੀਆਂ ਰੇਤਾ ਆਉਣ ਦੀ। ਮੈਨੂੰ ਐਂ ਹੀ ਹੁੰਦਾ ਸੀਗਾ ਜੇ ਮੈਂ ਇੱਥੇ ਇਸ ਥੱਲੇ ਯਾਨੀ ਕਿ ਕੱਪੜਾ ਲਾ ਕੇ ਰੱਖਣਾ ਹਨਾ, ਵੀ ਸਭ ਤੋਂ ਜ਼ਿਆਦਾ ਛੱਤ ਤੋਂ ਰੇਤਾ ਆਉਂਦਾ ਸੀਗਾ। ਫਿਰ ਉਹੀ ਜਿਹੜਾ ਪੌੜੀਆਂ ਵਾਲਾ ਰੇਤਾ ਆ, ਉਹ ਜਾਂਦਾ ਸੀਗਾ ਲੋਬੀ ਦੇ ਵਿੱਚ, ਕਮਰਿਆਂ ਦੇ ਵਿੱਚ, ਫਿਰ ਬਹੁਤ ਜ਼ਿਆਦਾ ਕੰਮ ਵੱਧ ਜਾਂਦਾ ਸੀਗਾ। ਤੇ ਹੁਣ ਮੇਰੀ ਟੈਨਸ਼ਨ ਖਤਮ ਹੈ। ਬਸ ਇਹ ਆ ਵੀ ਇਹ ਵਧੀਆ ਯੂਜ਼ ਆ ਜਾਵੇ, ਫਿਰ ਤੁਹਾਡੇ ਨਾਲ ਸ਼ੇਅਰ ਕਰਕੇ ਆਪਾਂ ਦੱਸਾਂਗੇ ਵੀ ਕਿਵੇਂ ਦਾ ਹੈਗਾ ਆ। ਤੇ ਤੁਸੀਂ ਵੀ ਮੰਗਵਾਉਣਾ ਚਾਹੋਗੇ ਤਾਂ ਲਿੰਕ ਦੇ ਦਾਂਗੇ, ਜ਼ਰੂਰ ਮੰਗਵਾ ਲੈਣਾ ਜੀ।
ਚਲੋ ਜੀ, ਇੰਨਾ ਕੁ ਕੰਮ ਆਪਣਾ ਹੋ ਗਿਆ ਤੇ ਹੁਣ ਆਪਾਂ ਚੱਲਦੇ ਆਂ ਨੀਚੇ, ਕਰਦੇ ਆਂ ਕੰਮਕਾਜ। ਤੇ ਮਨਵੀਰ ਨੇ ਹੈਲਪ ਕਰਵਾਤੀ ਲਾਉਣ ਦੇ ਵਿੱਚ, ਕਿਉਂਕਿ ਦੋ ਜਣਿਆਂ ਨੂੰ ਤਾਂ ਜ਼ਰੂਰਤ ਪੈਂਦੀ ਹੈ ਨਾ, ਫਿਰ ਕੈਮਰਾ ਵੀ ਫੜ ਕੇ ਰੱਖਣਾ, ਤੇ ਇਸ ਕਰਕੇ ਮਨਵੀਰ ਹੈਲਪ ਕਰਵਾ ਰਿਹਾ ਸੀਗਾ ਉਸ ਨੂੰ ਪੇਸਟ ਕਰਨ ਵਾਸਤੇ। ਤੇ ਅੱਜ ਦੀ ਵੀਡੀਓ, ਇਹ ਚੀਜ਼ਾਂ ਤੁਹਾਨੂੰ ਵਧੀਆ ਲੱਗੀਆਂ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।